ਜੀ ਆਇਆਂ ਨੂੰ। ਕਲਾ ਦੇ ਅੰਗ ਸੰਗ ਵਿੱਚ ਮੋਹਨ ਗਿੱਲ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦਾ ਔਰ ਧੰਨਵਾਦ ਕਰਦਾ। ਤੁਸੀਂ ਪ੍ਰੋਗਰਾਮ ਨੂੰ ਬਹੁਤ ਪਿਆਰ ਦਿੰਦੇ ਹੋ, ਮਾਣ ਦਿੰਦੇ ਹੋ, ਜਿੱਥੇ ਵੀ ਮਿਲਦੇ ਹੋ ਜਿਹੜਾ ਮੈਨੂੰ ਆਸ਼ੀਰਵਾਦ ਮਿਲਦਾ ਉਹੀ ਮੇਰੀ ਊਰਜਾ ਹੈਗੀ ਆ ਅੱਗੇ ਇਸ ਪ੍ਰੋਗਰਾਮ ਨੂੰ ਹੋਰ ਚੰਗਾ ਬਣਾਉਣ ਦੇ ਲਈ। ਜਿਸ ਤਰ੍ਹਾਂ ਰੁਪਈਆ ਪੈਸਾ ਜੀਵਨ ਨਿਰਵਾਹ ਦੇ ਲਈ ਬਹੁਤ ਜ਼ਰੂਰੀ ਆ, ਉਸੇ ਤਰ੍ਹਾਂ ਕਲਾ ਇੱਕ ਤਰ੍ਹਾਂ ਨਾਲ ਸਾਡੀਆਂ ਰਗਾਂ ਵਿੱਚ ਧੜਕਦਾ ਖੂਨ, ਸਾਡੀ ਜਿਸਮ ਦੇ ਵਿੱਚ ਵਗਦਾ ਖੂਨ ਆ, ਅਤੇ ਉਹਦੇ ਨਾਲ ਨਾਲ ਹੀ ਸਾਨੂੰ ਇੱਕ ਐਸੀ ਊਰਜਾ ਦਿੰਦਾ ਹੈਗੀ ਆ ਕਲਾ, ਅਤੇ ਜਿਹਦੇ ਨਾਲ ਸਾਡਾ ਜਿਹੜਾ ਮਨ ਆ ਉਹ ਲੋਰ ਵਿੱਚ ਆਉਂਦਾ, ਵਜਦ ਵਿੱਚ ਆਉਂਦਾ ਅਤੇ ਅਸੀਂ ਜ਼ਿੰਦਗੀ ਨੂੰ ਮਾਣਦੇ ਹਾਂ। ਇਸੇ ਕਲਾ ਦੇ ਕਰਕੇ ਹੀ ਜਿਹੜੀ ਜ਼ਿੰਦਗੀ ਜਿਉਣ ਯੋਗ ਬਣਦੀ ਆ। ਕਲਾ ਦੀ ਗੱਲ ਜਦੋਂ ਚੱਲਦੀ ਆ, ਉਸ ਦੇ ਵਿੱਚ ਅੱਜ ਮੈਂ ਬੜਾ ਮਾਣ ਮਹਿਸੂਸ ਕਰ ਰਿਹਾ ਹਾਂ ਕਿ ਕਲਾ ਦੇ ਖੇਤਰ ਦੇ ਵਿੱਚ ਸਾਡੇ ਕੋਲ ਜੇ ਐਸ ਚੀਮਾ ਜੀ ਆਏ ਹੋਏ ਨੇ, ਜਿਨ੍ਹਾਂ ਦਾ ਯੋਗਦਾਨ ਤੁਹਾਨੂੰ ਬਾਅਦ ਦੇ ਵਿੱਚ ਉਹਨਾਂ ਦੀਆਂ ਗੱਲਾਂ ਦੇ ਵਿੱਚ ਆਪਾਂ ਪਤਾ ਲਾਵਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਚੀਮਾ ਸਾਹਿਬ, ਕਲਾ ਦੇ ਅੰਗ ਸੰਗ ਵਿੱਚ ਜੀ ਆਇਆਂ ਨੂੰ।
ਜੀ, ਸ਼ੁਕਰੀਆ।
ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਜਨਮੇ, ਸ਼ਹਿਰ ਦੇ ਵਿੱਚ ਜਵਾਨ ਹੋਏ ਤੁਸੀਂ, ਸਕੂਲ ਸਕੂਲ ਦੀ ਪੜ੍ਹਾਈ ਕਰਦੇ ਕਰਦੇ ਇਹ ਫੁਰਨਾ ਕਿੱਥੋਂ ਆਇਆ ਵੀ ਤੁਸੀਂ ਕਲਾ ਦੇ ਇਸ ਲਾਈਨ ਦੇ ਵਿੱਚ ਵੜਨਾ ਹੈਗਾ? ਕੋਈ ਪਰਿਵਾਰ ਦੇ ਵਿੱਚ ਪਹਿਲਾਂ ਸੀ ਜਾਂ ਤੁਸੀਂ ਆਪਣੇ ਆਪ ਹੀ ਤੁਹਾਡਾ ਮਨ ਇਸ ਪਾਸੇ ਵੱਲ ਗਿਆ?
ਜੀ, ਮੈਂ ਮੇਰਾ ਜਨਮ ਪ੍ਰੋਪਰ ਸ਼ਹਿਰ ਅੰਮ੍ਰਿਤਸਰ ਦਾ।
ਹਾਂਜੀ ਹਾਂਜੀ
ਮੇਰੇ ਨਾਨਕੇ ਤਰਨਤਾਰਨ ਦੇ ਕੋਲ ਰਸੂਲਪੁਰ ਪਿੰਡ ਦੇ ਸੀਗੇ ਅਤੇ ਅਕਸਰ ਛੁੱਟੀਆਂ ਵਿੱਚ ਅਸੀਂ ਉੱਥੇ ਟਾਈਮ ਬੀਤਦੇ ਸੀ।
ਹੂੰ
ਬਚਪਨ ਉੱਥੋਂ ਉਹ ਬੜਾ ਅੱਛਾ ਬੀਤਿਆ ਉੱਥੇ, ਅਤੇ ਜਿਹੜੀ ਮਾਝੇ ਦੀ ਬੋਲੀ ਹੈ ਉਹ ਉੱਥੇ ਬਹੁਤ ਸੁਣਨ ਨੂੰ ਮਿਲਦੀ ਸੀ, ਹੁਣ ਵੀ ਚੰਗੀ ਲੱਗਦੀ ਹੈ ਸੁਣਨ ਨੂੰ।
ਹਾਂਜੀ ਹਾਂਜੀ ਹਾਂ, ਬਹੁਤ ਵਧੀਆ ਲੱਗਦੀ ਹੈ।
ਅਤੇ ਫਿਰ ਮੇਰੇ ਫਾਦਰ ਆਰਮੀ ਵਿੱਚ ਸੀਗੇ, ਸੋ ਅਸੀਂ ਜਗ੍ਹਾ ਜਗ੍ਹਾ 'ਤੇ ਗਏ, ਲੇਕਿਨ ਅਲਟੀਮੇਟਲੀ ਮੇਰਾ ਮੇਰੀ ਸਕੂਲਿੰਗ ਤਾਂ ਹੋਸਟਲ 'ਚ ਹੋਈ ਸੀਗੀ ਮਸੂਰੀ, ਅਤੇ ਕਾਲਜ ਜਿਹੜਾ ਸੀਗਾ ਉਹ ਚੰਡੀਗੜ੍ਹ ਸੀ ਹੋਇਆ।
ਅੱਛਾ ਅੱਛਾ ਹੂੰ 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 ਠੀਕ ਆ।
ਅਤੇ ਕਾਲਜ ਅਤੇ ਚੰਡੀਗੜ੍ਹ ਮੇਰੇ ਫਾਦਰ ਨੇ ਆਪਣਾ ਘਰ ਬਣਾਇਆ ਸੀਗਾ, ਅਤੇ ਇਸ ਕਰਕੇ ਉਸ ਤੋਂ ਬਾਅਦ ਕਾਲਜ ਤੋਂ ਲੈ ਕੇ ਤਕਰੀਬਨ ਤਕਰੀਬਨ ਜਦੋਂ ਤੱਕ ਕੋਵਿਡ ਲੋਕਡਾਊਨ ਹੋਇਆ, ਮੈਂ ਚੰਡੀਗੜ੍ਹ ਹੀ ਰਿਹਾ ਜੀ।
ਹਾਂਜੀ ਹਾਂਜੀ ਹਾਂ, ਉੱਥੇ ਉੱਥੇ ਹੀ ਰਹੇ ਹੋ।
ਹਾਂਜੀ।
ਤੇ ਇਸ ਲਾਈਨ ਦੇ ਵਿੱਚ ਇਹ ਇਸ ਤਰ੍ਹਾਂ ਸੀ ਜੀ ਕਿ ਮੇਰੇ ਫਾਦਰ ਨੂੰ ਮਿਊਜ਼ਿਕ ਦਾ ਸ਼ੌਕ ਸੀ, ਸੁਣਦੇ ਹੁੰਦੇ ਸੀਗੇ, ਗਾਣੇ ਸੁਣਨੇ, ਹਿੰਦੀ ਗਾਣੇ, ਗਜ਼ਲਾਂ ਅਤੇ ਸਾਰਾ।
ਹੂੰ
ਉਹ ਮਤਲਬ ਸਹਿਗਲ ਸਾਹਿਬ ਦੇ ਗਾਣੇ ਵੀ ਸੁਣਦੇ ਹੁੰਦੇ ਸੀਗੇ ਉਹ।
ਹਾਂ, ਬਿਲਕੁਲ ਬਿਲਕੁਲ।
ਅਤੇ ਉਹ ਉਹਨਾਂ ਨੂੰ ਸ਼ੌਕ ਸੀ, ਇਸ ਕਰਕੇ ਉਹਨਾਂ ਨੇ ਉੱਨੀ ਸੌ ਇਕਾਹਠ ਦੇ ਵਿੱਚ, ਮੈਂ ਬਾਰਾਂ ਸਾਲ ਦਾ ਸੀ ਜੀ ਜਦੋਂ ਪਹਿਲੀ ਵਾਰੀ ਉਹਨਾਂ ਨੇ ਇੱਕ ਟੇਪ ਰਿਕਾਰਡਰ ਲਿਆ।
ਹਾਂਜੀ, ਲੈ ਹਾਂਜੀ ਹਾਂਜੀ ਹੂੰ
ਉਹ ਬਾਹਰੋਂ ਮੰਗਾਇਆ ਸੀਗਾ, ਇੰਡੀਆ 'ਚ ਤਾਂ ਨਹੀਂ ਸੀ ਹੁੰਦੇ ਉਦੋਂ, ਬਾਹਰੋਂ ਮੰਗਾਇਆ ਸੀਗਾ। ਅਤੇ ਉਹ ਮੇਰੀ ਪਹਿਲੀ ਇੰਟਰੋਡਕਸ਼ਨ ਸੀ ਰਿਕਾਰਡਡ ਮਿਊਜ਼ਿਕ, ਹਾਂਜੀ, ਟੈਕਨੋਲੋਜੀ ਦੇ ਨਾਲ, ਹਾਂਜੀ।
ਹਾਂਜੀ, ਟੈਕਨੋਲੋਜੀ ਤੇ ਕਲਾ ਨੂੰ।
ਅਤੇ ਉਹ ਸੀਗਾ ਮੋਨੋ, ਮਤਲਬ ਸਿੰਗਲ ਟਰੈਕ ਅਤੇ ਸਿੰਗਲ ਸਪੀਡ।
ਹੂੰ ਹੂੰ
ਅਤੇ ਮੈਨੂੰ
ਉਹਦੇ ਵਿੱਚ ਮੇਰਾ ਖਿਆਲ ਰਿਕਾਰਡਿੰਗ ਵੀ ਹੋ ਜਾਂਦੀ ਸੀ, ਤੁਸੀਂ ਬੋਲ ਕੇ ਆਵਾਜ਼ ਭਰ ਵੀ ਸਕਦੇ।
ਹਾਂਜੀ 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 ਉਹ ਪ੍ਰੋਪਰ ਜਿਹੜੀ ਉਹ ਮਤਲਬ ਟੇਪਾਂ ਹੁੰਦੀਆਂ ਸੀਗੀਆਂ, ਟੇਪਸ ਹੁੰਦੀਆਂ ਸੀ ਵੱਡੀਆਂ।
ਹਾਂ, ਹਾਂਜੀ ਹਾਂਜੀ ਹਾਂ।
ਸੋ ਉਹ ਪਹਿਲੀ ਵਾਰੀ ਉਹਨਾਂ ਨੇ ਤਾਂ ਖੈਰ ਥੋੜ੍ਹਾ ਜਿਹਾ ਚਲਾ ਕੇ ਅਤੇ ਚਾਅ ਪੂਰਾ ਕਰ ਲਿਆ, ਅਤੇ ਮੈਂ ਉਹ ਤੋਂ ਬਾਅਦ ਫਿਰ ਮੇਰੇ ਹੱਥ ਆ ਗਿਆ ਫਿਰ ਉਹ।
<laughs> ਤੁਹਾਡੇ ਹੱਥ ਆ ਗਿਆ। <laughs>
ਅਤੇ ਉਦੋਂ ਦੀਆਂ ਰਿਕਾਰਡਿੰਗਸ ਘਰ ਘਰ ਦੀਆਂ, ਉਹਨਾਂ ਦੇ ਫਾਦਰ ਸਾਹਿਬ ਦੀਆਂ, ਮੇਰੀਆਂ ਸਿਸਟਰਸ ਦੀਆਂ, ਹੋਰ ਰਿਸ਼ਤੇਦਾਰਾਂ ਦੀਆਂ, ਉਹ ਹਾਲੇ ਵੀ ਹੈ ਮੇਰੇ ਕੋਲ ਪਈਆਂ ਹੋਈਆਂ ਨੇ।
ਹੂੰ ਅੱਛਾ। ਹੂੰ ਹੂੰ
ਅਤੇ ਉਹਦੇ ਨਾਲ ਹੀ ਸਿੱਖਿਆ ਮੈਂ ਹੌਲੀ ਹੌਲੀ।
ਹੂੰ ਹੂੰ
ਸੋ ਉਹ ਡਿਵੈਲਪ ਹੁੰਦਾ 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 ਹੁੰਦਾ, ਕਿਉਂਕਿ ਉਦੋਂ ਫਿਰ ਮੈਨੂੰ ਇਹ ਹੋਣ ਲੱਗਿਆ ਕਿ ਇਹ ਸਿੰਗਲ ਟਰੈਕ ਹੈ, ਔਰ ਮੈਨੂੰ ਪਤਾ ਲੱਗਿਆ, ਮਤਲਬ ਟੈਕਨੋਲੋਜੀ ਬਾਰੇ ਮੈਂ ਪਤਾ ਕਰਦਾ ਰਹਿੰਦਾ ਹੁੰਦਾ ਸੀ ਵੀ ਨਵੀਂ ਟੈਕਨੋਲੋਜੀ ਕੀ ਹੈ।
ਹੂੰ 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 ਹੂੰ
ਅੱਜ ਦੇ ਯੁੱਗ ਦੇ ਵਿੱਚ ਤੁਸੀਂ ਕਿਸੇ ਬੱਚੇ ਨੂੰ ਵੀ ਕਹੋ ਨਾ ਵੀ ਆਹ ਚੀਜ਼ ਕਿਸ ਤਰ੍ਹਾਂ ਹੁੰਦੀ ਹੈ, ਤੂੰ ਕਿੱਦਾਂ ਪਤਾ ਕਰੇਗਾ, ਉਹ ਕਹਿੰਦਾ ਲੈ ਹੁਣੇ ਲਓ, ਅਤੇ ਉਹ ਗੂਗਲ 'ਤੇ ਚੈਟ ਜੀ ਪੀ ਟੀ ਇਹ ਉਹ ਜੋ ਮਰਜ਼ੀ ਕਰ ਲਓ, ਹੁਣੇ ਮਿਲ ਜਾਂਦਾ।
ਹੂੰ ਹੂੰ। ਪਰ ਉਹ ਉਸ ਸਮੇਂ ਨਹੀਂ ਸੀ, ਉਹ ਬੜਾ ਦੁਰਲੱਭ ਸੀ।
ਉਸ ਸਮੇਂ ਟੈਲੀਵਿਜ਼ਨ ਵੀ ਹੈ ਨਹੀਂ ਸੀ, ਕੰਪਿਊਟਰ ਵੀ ਨਹੀਂ ਸੀ, ਕੁਛ ਵੀ ਨਹੀਂ ਸੀਗਾ।
ਹਾਂਜੀ ਹਾਂਜੀ ਹਾਂ ਹਾਂ। ਕੋਈ ਲਿਖਤੀ ਰੂਪ 'ਚ ਹੀ ਮਿਲਦਾ ਸੀ ਜੇ ਕੋਈ ਲੈਣਾ ਸੀ।
ਔਰ ਜਿਹੜੀਆਂ ਜੇ ਕਿਤਾਬਾਂ, ਮੈਗਜ਼ੀਨਸ, ਜਿਹੜੀਆਂ ਟੈਕਨੀਕਲ ਮੈਗਜ਼ੀਨਸ, ਟੈਕਨੀਕਲ ਬੁੱਕਸ, ਔਰ ਮੇਰਾ ਤਕਰੀਬਨ ਸਾਰਾ ਖਰਚਾ ਜਿਹੜਾ ਸੀ ਨਾ, ਜੋ ਮੈਂ ਆਪਣਾ ਖਰਚਾ ਕਰਦਾ ਸੀ, ਉਹ ਇਹਨਾਂ ਚੀਜ਼ਾਂ 'ਤੇ ਹੁੰਦਾ ਸੀਗਾ।
ਮੈਗਜ਼ੀਨ। ਹਾਂਜੀ। ਹੂੰ ਹੂੰ
ਔਰ ਬੜੀਆਂ ਮਹਿੰਗੀਆਂ ਸੀ ਜੀ, ਕਿਉਂਕਿ ਉਦੋਂ ਬਹੁਤ ਜ਼ਿਆਦਾ ਡਿਊਟੀ ਹੁੰਦੀ ਸੀ ਇੰਪੋਰਟਡ ਚੀਜ਼ਾਂ 'ਤੇ।
ਹੂੰ ਬਿਲਕੁਲ ਬਿਲਕੁਲ।
ਸੋ ਉਸ ਹੌਲੀ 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 ਟੈਕਨੋਲੋਜੀ ਸਿੱਖੀ।
ਹੂੰ
ਮੇਰਾ ਮੈਨੂੰ ਯਾਦ ਹੈ ਉੱਨੀ ਸੌ ਬਾਹਠ ਦੇ ਵਿੱਚ ਇੱਕ ਫਿਲਮ ਬਣੀ ਸੀ ਹਾਲੀਵੁੱਡ 'ਚ, Lawrence of Arabia.
Lawrence of Arabia, ਹਾਂਜੀ, ਬੜਾ ਹੀ ਮਸ਼ਹੂਰ।
ਹਾਂਜੀ, ਅਤੇ ਬਹੁਤ ਵਧੀਆ ਫਿਲਮ। ਅਤੇ ਉਹ ਇੱਥੇ ਇੰਡੀਆ ਵਿੱਚ ਤਾਂ ਉਹ ਆਈ ਸੀ ਤਕਰੀਬਨ ਸਾਲ ਡੇਢ ਸਾਲ ਬਾਅਦ, ਦੋ ਜਾਂ ਦੋ ਸਾਲ ਬਾਅਦ।
ਹਾਂ, ਹੂੰ, ਹਾਂਜੀ ਹਾਂਜੀ
ਅਤੇ ਉਦੋਂ ਮੈਂ ਦਿੱਲੀ ਵਿੱਚ ਜਾ ਕੇ ਉਹ ਦੇਖੀ, ਸੈਵਨਟੀ ਮਿਲੀਮੀਟਰ ਪ੍ਰਿੰਟ ਸੀਗਾ ਅਤੇ ਸਿਕਸ ਟਰੈਕ ਸਟੀਰੀਓ ਸਾਊਂਡ ਕਹਿੰਦੇ ਸੀ ਉਹਨੂੰ।
ਹਾਂਜੀ ਹਾਂਜੀ।
ਕਦੀ ਮਹਿਸੂਸ ਨਹੀਂ ਸੀ ਕੀਤਾ, ਕਦੇ ਪਤਾ ਹੀ ਨਹੀਂ ਸੀਗਾ ਉਹਦਾ।
ਹੂੰ
ਜਦੋਂ ਮੈਂ ਫਿਲਮ ਦੇਖੀ ਔਰ ਜਦੋਂ ਸਾਊਂਡ ਸ਼ੁਰੂ ਹੋਇਆ, ਜਿਵੇਂ ਆਪਾਂ ਕਹਿੰਦੇ ਨਾ ਪੈਰਾਂ ਹੇਠਾਂ ਜ਼ਮੀਨ ਨਿਕਲ ਜਾਂਦੀ ਹੈ, ਉਹ ਹਾਲ ਹੋਇਆ ਮੇਰਾ ਵੀ ਇਹ ਹੈ ਕੀ ਹੈ।
ਹੂੰ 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 ਹੂੰ।
ਮਤਲਬ ਸਾਰੇ ਪਾਸਿਓਂ ਆਵਾਜ਼ ਆ ਰਹੀ ਹੈ ਔਰ ਸਾਰਾ।
ਸਾਰੇ, ਹਾਂ, ਅੱਗੇ ਪਿੱਛੋਂ।
ਔਰ ਜਿਵੇਂ ਆਪਾਂ ਕਹਿੰਦੇ ਅੱਜ ਕੱਲ੍ਹ ਜਿਵੇਂ ਸਰਾਊਂਡ ਸਾਊਂਡ ਹੈ ਜੀ, ਅੱਜ ਕੱਲ੍ਹ ਜਿਹੜੀ ਫਿਲਮ ਜਾਓ, ਹੁਣ ਤਾਂ ਪੰਜਾਬੀ ਫਿਲਮਾਂ ਵੀ ਤੇ ਸਰਾਊਂਡ ਸਾਊਂਡ ਹੈਗਾ ਜੀ ਥੀਏਟਰ ਦੇ ਵਿੱਚ, ਉਦੋਂ ਨਹੀਂ ਸੀ ਹੁੰਦਾ। ਸੱਤਰ ਮਿਲੀਮੀਟਰ ਫਿਲਮਾਂ ਦੇ ਵਿੱਚ ਹੀ ਹੁੰਦਾ ਸੀਗਾ।
ਔਰ ਤੁਹਾਨੂੰ ਜ- ਤੁਸੀਂ ਲਾਰੈਂਸ ਅ, ਅਰੇਬੀਆ ਦੀ ਗੱਲ ਕਰੀਏ, ਡੇਵਿਡ ਲੀਨ ਹੋਣੀ ਉਹਨਾਂ ਦੇ ਜਿਹੜੇ ਡਾਇਰੈਕਟਰ ਸੀ ਜਿਨ੍ਹਾਂ ਨੇ ਫਿਲਮ ਬਣਾਈ, ਔਰ ਉਸ ਡੇਵਿਡ ਲੀਨ ਹੋਣਾਂ ਦੀਆਂ ਜਿਹੜੀਆਂ ਫਿਲਮਾਂ ਐਪਿਕ ਹੀ ਸੀ ਮੇਨਲੀ।
ਡਾਇਰੈਕਟਰ ਸੀਗੇ, ਹਾਂਜੀ,
ਉਹਨਾਂ ਦੀ ਉਹ Bridge on the River Kwai, Passage to India, Doctor Zhivago, ਮਤਲਬ ਅ, ਬਹੁਤ ਹੀ ਕਮਾਲ ਦੀਆਂ ਕਮਾਲ ਦੀਆਂ।
doctor Zhivago, ਹਾਂ, doctor Zhivago, ਹਾਂਜੀ, ਬਹੁਤ ਕਮਾਲ ਦੀਆਂ ਫਿਲਮਾਂ ਸੀ।
ਬਾਕੀ ਜਿਹੜੀ ਤੁਸੀਂ ਲਾਰੈਂਸ ਅਰੇਬੀਆ ਦੀ ਗੱਲ ਕਰੀ ਆ, ਉਹ ਤਾਂ ਬੜੀ ਵਾਸਟ ਫਿਲਮ ਆ ਸੀਗਾ।
ਉਹ ਤਾਂ ਕਲਾਸਿਕ ਹੈ, ਕਲਾਸਿਕ ਹੈ।
ਤੇ ਤੁਸੀਂ ਗੱਲ ਕਰ ਰਹੇ ਸੀ ਉੱਥੋਂ ਸਾਊਂਡ ਦੀ।
ਉਹ ਉਸ ਤੋਂ ਮੈਨੂੰ ਇਹ ਹੋਇਆ ਕਿਉਂਕਿ ਇੱਕ ਪਰਮਾਤਮਾ ਵੱਲੋਂ ਕੁਛ ਐਸੀ ਅੰਦਰ ਇੱਕ ਚੀਜ਼ ਮੇਰੇ ਅੰਦਰ ਪਾਈ ਹੋਈ ਹੈ ਪਰਮਾਤਮਾ ਨੇ ਕਿ ਮੈਨੂੰ ਜਿੰਨਾ ਚਿਰ ਇੱਕ ਚੀਜ਼ ਸਮਝ ਨਾ ਆ ਜਾਵੇ, ਮੈਂ ਖੋਜ ਕਰਨੀ ਹੈ ਫਿਰ ਉਹਦੀ।
ਹੂੰ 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 ਹੂੰ
ਹੁਣ ਉਹ ਖੋਜ ਕਿਸ ਤਰ੍ਹਾਂ ਹੋਏਗੀ, ਬੜਾ ਸੋਚ ਸੋਚ ਕੇ ਮੈਂ ਚਿੱਠੀਆਂ ਲਿਖਣੀਆਂ ਸ਼ੁਰੂ ਕੀਤੀਆਂ ਅਲੱਗ-ਅਲੱਗ ਕੰਮ, ਜਿਵੇਂ ਟਵੰਟੀਥ ਸੈਂਚੁਰੀ ਫੋਕਸ ਹੈ, ਵਾਰਨਰ ਬ੍ਰਦਰਜ਼ ਹੈ, you know ਯੂਨੀਵਰਸਲ ਸਟੂਡੀਓਜ਼, ਇਹ ਸਾਰਿਆਂ ਨੂੰ ਚਿੱਠੀਆਂ ਲਿਖੀਆਂ ਵੀ ਇਹ ਕੀ ਸਿਸਟਮ ਹੈ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਔਰ ਮਤਲਬ ਉਹਦੇ ਵਿੱਚੋਂ ਤਕਰੀਬਨ ਅੱਸੀ ਪਰਸੈਂਟ ਦੇ ਜਵਾਬ ਆਇਆ ਔਰ ਉਹਨਾਂ ਨੇ ਸਮਝਾਇਆ ਵੀ ਇਹ ਕੀ ਸਿਸਟਮ ਹੈ।
ਅੱਛਾ। ਹੂੰ ਹੂੰ
ਤੇ ਵੀ ਉੱਤੇ ਲਿਖਿਆ ਹੋਇਆ ਸੀ ਸਿਕਸ ਟਰੈਕ ਸਟੀਰੀਓ ਸਾਊਂਡ, ਉਹ ਛੇ ਟਰੈਕ ਕਿੱਥੇ ਨੇ, ਕਿੰਨੇ ਸਪੀਕਰ ਲੱਗੇ ਨੇ, ਸਾਨੂੰ ਤਾਂ ਇਹੀ ਪਤਾ ਸੀ ਵੀ ਇੱਕ ਸਪੀਕਰ ਹੁੰਦਾ ਸਕਰੀਨ ਦੇ ਪਿੱਛੇ।
ਹੂੰ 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 ਹੂੰ
ਤੇ ਫਿਰ ਹੌਲੀ ਹੌਲੀ ਪਤਾ ਲੱਗਿਆ ਵੀ ਉਹਦੇ ਪੰਜ ਸਪੀਕਰ ਨੇ ਸਕਰੀਨ ਦੇ ਪਿੱਛੇ ਤੇ ਜਿਹੜੀ ਛੇਵੀਂ ਚੈਨਲ ਹੈ ਉਹ ਆਲ ਰਾਊਂਡ ਹੈ ਥੀਏਟਰ ਦੇ ਵਿੱਚ।
ਆਲ ਰਾਊਂਡ। ਹੂੰ ਹੂੰ
ਸੋ ਇਹੋ ਜਿਹੀ ਚੀਜ਼ਾਂ ਹੌਲੀ ਹੌਲੀ ਸਮਝ ਆਈਆਂ।
ਸੋ ਤੁਹਾਨੂੰ ਸਾਊਂਡ ਦੇ ਨਾਲ ਇੱਕ ਤਰ੍ਹਾਂ ਨਾਲ ਨਾ ਲਗਾਓ ਹੋ ਗਿਆ।
ਲਗਾਓ ਹੋ ਗਿਆ ਜੀ, ਬਹੁਤ ਜ਼ਿਆਦਾ ਲਗਾਓ ਹੋ ਗਿਆ।
ਹੂੰ ਹੂੰ ਹੂੰ
ਮਤਲਬ ਮੈਂ ਉਸ ਤੋਂ ਬਾਅਦ ਸੱਤਰ ਐਮ ਐਮ ਫਿਲਮਾਂ ਦੇਖਣੀਆਂ ਸ਼ੁਰੂ ਕੀਤੀਆਂ, ਸਪੈਸ਼ਲੀ ਚੰਡੀਗੜ੍ਹ ਤੋਂ। ਚੰਡੀਗੜ੍ਹ ਹੈ ਨਹੀਂ ਸੀਗਾ ਉਦੋਂ, ਕਿਤੇ ਵੀ ਨਹੀਂ ਸੀ ਹੋਰ।
ਹੂੰ
ਦਿੱਲੀ ਦੇ ਵਿੱਚ ਸ਼ੀਲਾ ਥੀਏਟਰ ਸਭ ਤੋਂ ਪਹਿਲਾਂ ਸੀ ਜਿਹਨੇ ਸੱਤਰ ਐਮ ਐਮ ਲਾਇਆ ਸੀਗਾ ਤੇ ਉੱਥੇ ਹੀ ਫਿਲਮ ਮੈਂ ਦੇਖੀ ਸੀ।
ਹੂੰ ਹੂੰ
ਔਰ ਉਸ ਤੋਂ ਬਾਅਦ ਮੇਰੇ ਖਿਆਲ ਸੱਠ ਪੈਂਹਠ ਫਿਲਮਾਂ ਮੈਂ ਓਵਰ ਪੀਰੀਅਡ ਆਫ ਟਾਈਮ ਮੈਂ ਦੇਖੀਆਂ ਨੇ, ਔਰ ਉਹਨਾਂ ਦੀ ਜਿਹੜੀ ਸਾਊਂਡ ਸਾਊਂਡ ਹੈ ਉਹ ਹਾਲੇ ਵੀ ਮੇਰੇ ਦਿਮਾਗ 'ਚ ਬੈਠੀ ਹੋਈ ਹੈ ਕਿਸ ਤਰ੍ਹਾਂ ਦੀ ਸਾਊਂਡ ਹੈ, ਜਿਹਦੇ ਕਰਕੇ ਮੈਂ ਹੁਣ ਜਦੋਂ ਵੀ ਕੰਮ ਕਰਦਾ ਨਾ ਤੇ ਮੈਨੂੰ ਪਤਾ ਹੁੰਦਾ ਕਿ ਮੈਂ ਮੇਰਾ ਟਾਰਗੇਟ ਕੀ ਹੈ, ਮੈਂ ਕਿਹੋ ਜਿਹੀ ਸਾਊਂਡ ਪ੍ਰੋਡਿਊਸ ਕਰਨੀ ਹੈ ਤੇ ਉਹਨੂੰ ਕਿਸ ਤਰ੍ਹਾਂ ਕਰਨਾ ਹੈ।
ਹੂੰ ਹੂੰ ਬਿਲਕੁਲ। ਹੂੰ ਹੂੰ ਓਕੇ। ਹੂੰ ਹੂੰ
ਸੋ ਉੱਥੋਂ ਸ਼ੌਕ ਸ਼ੁਰੂ ਹੋ ਗਿਆ ਜੀ। ਬਿਲਕੁਲ
ਲੋਕੀ ਤਾਂ ਫਿਲਮ ਐਂਟਰਟੇਨਮੈਂਟ ਲਈ ਦੇਖਣ ਜਾਂਦੇ ਸੀ, ਤੁਸੀਂ ਐਂਟਰਟੇਨਮੈਂਟ ਦੇ ਨਾਲ ਨਾਲ ਅ, ਉਹਦੀਆਂ ਉਹ ਟੈਕਨੋਲੋਜੀ ਨੂੰ ਜੱਜ ਕਰਦੇ ਹੁੰਦੇ ਸੀ।
ਬਿਲਕੁਲ ਜੀ, ਬਿਲਕੁਲ ਇਹ ਕੋਸ਼ਿਸ਼ ਹੋਈ। ਮਤਲਬ ਇਹ ਮੈਂ ਤੁਹਾਨੂੰ ਹੋਰ ਪਿੱਛੇ ਜਾਵਾਂ ਤੇ ਉੱਨੀ ਸੌ ਚੁਰੰਜਾ ਦੇ ਵਿੱਚ ਇਹ ਫਿਲਮ ਹਿਸਟਰੀ ਹੈ ਕਿ ਸਭ ਤੋਂ ਪਹਿਲੀ ਸਿਨੇਮਾਸਕੋਪ ਫਿਲਮ, ਜਿਹਨੂੰ ਆਪਾਂ ਸਿਨੇਮਾਸਕੋਪ ਕਹਿੰਦੇ ਹਾਂ, ਹੈ ਤੇ ਉਹ ਬ੍ਰਾਂਡ ਨੇਮ ਹੈ, ਲੇਕਿਨ ਸਿਨੇਮਾਸਕੋਪ ਮਤਲਬ ਵਾਈਡ ਸਕਰੀਨ ਪੈਂਤੀ ਮਿਲੀਮੀਟਰ ਤੇ ਪਹਿਲੀ ਫਿਲਮ ਉਹ ਸੀ।
ਹਾਂਜੀ ਹਾਂ ਹਾਂਜੀ ਹਾਂਜੀ ਹੂੰ ਹੂੰ
ਤੇ ਉਹ ਅਸੀਂ ਪੁਣੇ ਹੁੰਦੇ ਸੀਗੇ ਉਦੋਂ,
ਹੂੰ ਹੂੰ
ਤੇ ਮੇਰੇ ਫਾਦਰ ਮੈਨੂੰ ਹਮੇਸ਼ਾ ਲੈ ਕੇ ਜਾਂਦੇ ਸੀਗੇ ਦੇਖਣ ਵਾਸਤੇ ਫਿਲਮਾਂ।
ਹੂੰ ਹੂੰ
ਮੇਰੇ ਮਦਰ ਦਾ ਜਾਣਾ ਆਪਸ਼ਨਲ ਹੁੰਦਾ ਸੀਗਾ, ਲੇਕਿਨ ਮੇਰਾ ਜਾਣਾ ਨਾਲ, ਮੇਰਾ ਤਾਂ ਬਾਈ ਡਿਫਾਲਟ ਸੀਗਾ ਜੀ, ਜਾਣਾ ਹੀ ਜਾਣਾ।
ਜ਼ਰੂਰੀ ਲਾਜ਼ਮੀ। ਹੂੰ ਹੂੰ
ਤੇ ਉਹ ਉੱਥੇ ਦੇਖੀ ਉਹ ਫਿਲਮ ਔਰ ਉਦੋਂ ਕੋਈ ਰੌਲਾ ਜਿਹਾ ਸੀਗਾ ਵੀ ਇਹ ਕਮਾਲ ਹੈ, ਮਤਲਬ ਵਾਈਟ ਸਕਰੀਨ ਸੀ, ਕੀ ਸੀਗਾ, ਉਦੋਂ ਸਮਝ ਨਹੀਂ ਆਈ।
ਹੂੰ ਹੂੰ ਹੂੰ
ਬਾਅਦ ਵਿੱਚ ਸਮਝ ਆਈ ਕਿ ਮੈਂ ਫਿਲਮ ਦੇਖੀ ਹੋਈ ਹੈ ਔਰ ਉਹ ਕੀ ਪ੍ਰੋਬਲਮ ਕੀ ਸੀ, ਉਹ ਗੱਲ ਜਿਹਦੇ ਕਰਕੇ ਰੌਲਾ ਪਿਆ ਸੀਗਾ।
ਹਾਂ ਹਾਂ ਹੂੰ ਹੂੰ
ਸੋ ਇਹ ਸਾਰੀਆਂ ਚੀਜ਼ਾਂ, ਮਤਲਬ ਉਹ ਜਿਹੜੇ ਡਿਵੈਲਪਮੈਂਟ ਹੈ ਸਿਨੇਮਾ ਦਾ, ਸਾਊਂਡ ਦਾ, ਇਹ ਹੌਲੀ ਹੌਲੀ, ਜਿਵੇਂ ਉਹ ਕਹਿੰਦੇ ਨਾ ਮੱਠੀ ਅੱਗ ਦੇ ਉੱਤੇ you know ਬਹੁਤ ਵਧੀਆ ਫਿਰ ਗਰੋ ਹੁੰਦੀ ਹੁੰਦੀ ਹੈ।
ਹੂੰ ਹਾਂ, ਗਰੋਥ। ਹੂੰ ਹੂੰ ਹੂੰ
ਸੋ ਉਹ ਚੀਜ਼ ਹੁੰਦੀ ਰਹੀ ਨਾਲ ਨਾਲ ਔਰ ਮੇਰੇ ਅੰਦਰ ਗਰੋ ਕਰਦਾ ਰਿਹਾ।
ਹੂੰ
ਫਾਦਰ ਨੂੰ ਸ਼ੌਕ ਹੋਣ ਕਰਕੇ ਫਿਰ ਉਹਨਾਂ ਨੇ ਉਸ ਤੋਂ ਪਹਿਲਾਂ ਇੱਕ ਸੋਨੀ ਦਾ ਛੋਟਾ ਸੀਗਾ ਟਰਾਂਜ਼ਿਸਟਰ ਰੇਡੀਓ, ਉਦੋਂ ਟਰਾਂਜ਼ਿਸਟਰ ਰੇਡੀਓ ਆਏ ਸੀਗੇ ਨਵੇਂ ਨਵੇਂ, ਤੇ ਉਹ ਟੇਬਲ ਟੌਪ ਮਾਡਲ ਸੀ ਵੱਡਾ, ਉਹਦੀ ਬੜੀ ਅੱਛੀ ਸਾਊਂਡ, ਹੁਣ ਵੀ ਸ਼ਾਇਦ ਕਿਤੇ ਪਿੰਡ ਪਿਆ ਹੋਣਾ, ਲੇਕਿਨ ਉਹ ਉਹ ਮੈਂ ਬਹੁਤ ਸੁਣਦਾ ਰਿਹਾ।
ਹੂੰ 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 ਹਾਂਜੀ ਹਾਂਜੀ ਹੂੰ।
ਸੋ
ਤੁਸੀਂ ਤੁਸੀਂ ਜਿਵੇਂ ਹੁਣ ਮਿਲਟਰੀ ਦੇ ਵਿੱਚ ਫਾਦਰ ਸਾਹਿਬ ਸੀਗੇ, ਪੋਸੀਬਲ ਆ ਉਹਨਾਂ ਦੀ ਇੱਛਾ ਹੋਵੇ ਵੀ ਬੇਟਾ ਵੀ ਮਿਲਟਰੀ ਵਾਲੇ ਪਾਸੇ ਆਵੇ, ਪਰ ਤੁਸੀਂ ਇਸ ਟੈਕਨੋਲੋਜੀ ਤੁਹਾਡੇ ਸਟੂਡੀਓ ਤੱਕ ਕਿਵੇਂ ਪਹੁੰਚੇ, ਇਸ ਪਾਸੇ ਨੂੰ ਕਿਵੇਂ ਮੋੜ ਕੱਟਿਆ?
ਬਿਲਕੁਲ ਠੀਕ ਕਿਹਾ ਜੀ ਤੁਸੀਂ।
ਹੂੰ
ਉਹਨਾਂ ਦਾ ਮਕਸਦ ਇਹ ਸੀਗਾ, ਉਦੋਂ ਉਸ ਜ਼ਮਾਨੇ ਵਿੱਚ ਕੀ ਹੁੰਦਾ ਸੀਗਾ, ਸਭ ਤੋਂ ਵੱਡੀ ਪ੍ਰੈਫਰੈਂਸ ਹੁੰਦੀ ਸੀ ਡਾਕਟਰ ਬਣਨਾ, engineer, ਸੈਕੰਡ ਆਫ ਇੰਜੀਨੀਅਰ ਸੀ।
doctor, engineer ਜਾਂ ਹਾਂਜੀ ਇੰਜੀਨੀਅਰ।
ਤੇ ਫਿਰ ਹੁਣ ਡਾਕਟਰ, ਮੈਂ ਡਾਕਟਰ ਦੀ ਪੜ੍ਹਾਈ ਨਹੀਂ ਸੀ ਕਰ ਰਿਹਾ ਸਕੂਲ ਦੇ ਵਿੱਚ।
ਹੂੰ
ਹੁਣ ਉਹ ਹਾਲੇ ਮੇਰਾ ਫਿਜ਼ਿਕਸ, ਮੈਥਮੈਟਿਕਸ ਔਰ ਇੰਗਲਿਸ਼, ਇਹ ਤਿੰਨ ਸਬਜੈਕਟ ਬੜੇ ਸਟਰੋਂਗ ਸੀਗੇ ਜੀ, ਜਿਹੜੇ ਕਿ ਮੈਨੂੰ ਦਾ ਬਾਅਦ ਚ ਕੰਮ ਆਏ, ਕਿਉਂਕਿ ਫਿਜ਼ਿਕਸ ਔਰ ਮੈਥਮੈਟਿਕਸ ਬਹੁਤ ਜ਼ਰੂਰੀ ਹੁੰਦਾ ਇਹਦੇ ਵਿੱਚ।
ਅੱਛਾ। ਹੂੰ ਤੁਹਾਡੇ ਇਹਦੇ ਵਿੱਚ ਵੀ ਇਹ?
ਹਾਂਜੀ ਹਾਂਜੀ, ਹਮੇਸ਼ਾ।
ਹਾਂ।
ਸੋ ਉਹ ਜਿਹੜਾ ਸੀਗਾ ਜੀ, ਉਹਦੇ ਕਰਕੇ। ਲੇਕਿਨ ਫਿਰ ਫਾਦਰ ਦਾ ਇਹ ਵੀ ਸੀਗਾ ਵੀ ਤੇ ਫੌਜ ਵਿੱਚ ਚਲਾ ਜਾ ਤੂੰ।
ਹੂੰ ਹੂੰ
ਤੇ ਮੈਂ ਐਨ ਸੀ ਸੀ ਜੁਆਇਨ ਕੀਤੀ ਹੋਈ, ਸੀਨੀਅਰ ਅੰਡਰ ਆਫੀਸਰ ਬਣੇ ਉਹਦੇ ਵਿੱਚ, ਕਾਲਜ, ਗਵਰਨਮੈਂਟ ਕਾਲਜ ਚੰਡੀਗੜ੍ਹ, ਤੇ ਸਾਰਾ ਕੁਛ ਸੀਗਾ। ਲੇਕਿਨ ਮੇਰਾ ਪੈਸ਼ਨ ਜਿਹੜਾ ਸੀ ਨਾ ਜੀ, ਪੈਸ਼ਨ ਜਿਹਨੂੰ ਕਹਿੰਦੇ ਨਾ, ਜਨੂੰਨ ਸੀ ਜਿਹੜਾ, ਉਹ ਸਾਊਂਡ ਵੱਲ ਹੀ ਸੀਗਾ ਜੀ।
ਮਨ ਨੂੰ ਉੱਧਰ ਸੀਗਾ। ਹਾਂ ਹੂੰ ਹੂੰ
ਸੋ ਉਹ ਉਹਦੇ ਕਰਕੇ ਫਿਰ ਉਹ ਡਿਵੈਲਪ ਹੁੰਦਾ ਗਿਆ, ਹੁੰਦਾ ਗਿਆ। ਮੈਂ ਤਰ੍ਹਾਂ ਤਰ੍ਹਾਂ ਦੇ ਇਨੋਵੇਸ਼ਨ ਉਹਦੇ ਉਸੇ ਟੇਪ ਰਿਕਾਰਡਰ ਨਾਲ ਕੀਤੇ। ਫਿਰ ਅੱਗੋਂ ਹੋਰ ਫਿਰ ਟੇਪ ਰਿਕਾਰਡਰ ਹੋਰ ਵੀ ਹੋਏ ਕਿ ਮੋਨੋ ਤੋਂ ਸਟੀਰੀਓ, ਬੜਾ ਹੁੰਦਾ ਸੀ ਵੀ ਸਟੀਰੀਓ ਕਿਸ ਤਰ੍ਹਾਂ ਬਣਾਉਣਾ ਇਹਨੂੰ।
ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਕਰਦੇ ਕਰਦੇ ਚੰਡੀਗੜ੍ਹ ਦੇ ਵਿੱਚ ਫਿਰ ਇਹ ਹੋਇਆ ਜੀ ਕਿ ਮੈਂ ਆਪਣੇ, ਕਿਉਂਕਿ ਆਪਣੇ ਘਰ ਮੇਰੇ ਕੋਲ ਵਧੀਆ ਇਕਵਿਪਮੈਂਟ ਸੀਗਾ ਉਦੋਂ ਤੱਕ, ਮੈਂ ਲੈ ਲਿਆ ਸੀਗਾ ਕਾਲਜ ਆਉਣ ਤੱਕ।
ਹਾਂਜੀ ਹਾਂਜੀ ਹਾਂਜੀ
ਪੋਸਟ ਗ੍ਰੈਜੂਏਸ਼ਨ ਜਦੋਂ ਇੰਗਲਿਸ਼ ਦੀ ਮੈਂ ਕਰ ਰਿਹਾ ਸੀਗਾ ਪੰਜਾਬ ਯੂਨੀਵਰਸਿਟੀ 'ਚ, ਉਦੋਂ ਮੈਂ
ਹਾਂਜੀ ਹਾਂਜੀ ਕਿਹੜਿਆਂ ਸਾਲਾਂ 'ਚ ਪੋਸਟ ਗ੍ਰੈਜੂਏਸ਼ਨ ਕਰੀ ਤੁਸੀਂ?
ਸੈਵਨਟੀ, ਸੈਵਨਟੀ ਵਨ, ਸੈਵਨਟੀ ਟੂ, ਇਹ ਮਤਲਬ ਹਾਂ
ਮੇਰਾ ਖਿਆਲ ਆ, ਬਾਅਦ 'ਚ ਸਾਡਾ ਵੀ ਸਬਜੈਕਟ ਉਹੀ ਹੁੰਦੇ ਸੀਗੇ। ਮੈਂ ਵੀ ਪੋਸਟ ਗ੍ਰੈਜੂਏਸ਼ਨ ਇਹਦੀ ਹੀ ਕਰੀ ਇੰਗਲਿਸ਼ ਦੀ, ਅਤੇ ਸ਼ੇਕਸਪੀਅਰ ਦੇ ਪਲੇਜ਼ ਤੇ ਟੈਸ ਵਗੈਰਾ ਨਾਵਲ ਹੁੰਦੇ ਸੀਗੇ ਆਪਾਂ ਨੂੰ।
ਹਾਂ ਜੀ ਹਾਂ, ਬਿਲਕੁਲ ਬਿਲਕੁਲ। ਟੈਸ, ਹਾਂ ਟੈਸ, ਹਾਂਜੀ ਹਾਂ, ਬਿਲਕੁਲ ਬਿਲਕੁਲ, ਹਾਂ ਬਿਲਕੁਲ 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 ਜੀ ਬਿਲਕੁਲ।
ਹਾਂਜੀ, ਪੈਸੇਜ ਟੂ ਇੰਡੀਆ ਵੀ ਨਾਵਲ ਹੁੰਦੇ। ਹਾਂਜੀ, ਐਨੀਵੇ ਇਹ ਵੀ ਆਪਣੀ ਮਿਲ ਗਈ ਗੱਲਬਾਤ।
ਹਾਂਜੀ ਹਾਂਜੀ, ਉਹ ਬੜਾ ਅੱਛਾ ਸੀਗਾ ਜੀ।
ਉਹ
ਮਤਲਬ ਇੰਗਲਿਸ਼ ਦੀ ਐਮ ਏ ਕਰਨ ਦਾ ਕੀ ਮਕਸਦ ਸੀਗਾ?
ਹਾਂਜੀ
ਕਿਉਂਕਿ ਮੈਨੂੰ ਲੱਗਿਆ ਵੀ ਇੱਕ ਤਾਂ ਸੀਗਾ ਵੀ ਹੋਰ ਕੋਈ ਆਪਸ਼ਨ ਨਹੀਂ ਹੈ ਮੇਰੇ ਕੋਲ, ਕਿਉਂਕਿ ਮੈਂ ਟੈਕਨੀਕਲ ਬੰਦਾ ਹੋ ਕੇ ਮੈਂ ਇੰਗਲਿਸ਼ ਐਮ ਏ ਕਾਹਦੇ ਲਈ ਕਰਨੀ ਹੈ?
ਹਾਂਜੀ, ਲਿਟਰੇਚਰ ਦੇ ਨਾਲ ਸਿੱਧਾ ਸੰਬੰਧ।
ਲਿਟਰੇਚਰ ਦੇ ਨਾਲ ਸੀਗਾ ਡੈਫੀਨਿਟਲੀ ਮੇਰੇ ਕੋਲ ਮੈਨੂੰ ਸੀਗਾ ਜੀ, ਕਿਉਂਕਿ ਸਕੂਲ ਦੇ ਵਿੱਚ ਇੰਗਲਿਸ਼ ਲਿਟਰੇਚਰ ਦਾ ਵੀ ਮੇਰਾ ਬੜਾ ਸਟਰੋਂਗ ਪੁਆਇੰਟ ਸੀਗਾ ਅਤੇ ਬਹੁਤ ਪੜ੍ਹਿਆ ਹੋਇਆ ਸੀ।
ਹੂੰ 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 ਹੂੰ
ਸਾਰੇ ਜਿੰਨੇ ਵੀ ਉਹ ਸੀਗੇ।
ਐਮ ਏ ਹੈ ਹੀ ਲਿਟਰੇਚਰ ਆ, ਐਮ ਏ ਹੈ ਹੀ ਲਿਟਰੇਚਰ ਆ,
ਲਿਟਰੇਚਰ ਹੈ ਜੀ ਸਾਰੀ, ਹਾਂ ਐਮ ਏ ਇੰਗਲਿਸ਼ ਜਿਹੜੀ ਹੈ ਉਹ ਲੈਂਗੁਏਜ ਨਹੀਂ ਹੈ, ਲਿਟਰੇਚਰ ਹੈ, ਲਿਟਰੇਚਰ ਹੈ, ਹਾਂਜੀ ਹਾਂ।
ਟੋਟਲ ਲਿਟਰੇਚਰ ਜੀ। ਹੂੰ
ਸੋ ਉਹਦਾ ਵੀ ਹੋਇਆ। ਫਿਰ ਉੱਥੇ ਐਮ ਏ ਕਰਦਿਆਂ ਡਾਕਟਰ ਬਲਵੰਤ ਗਾਰਗੀ ਜੀ ਨਾਲ ਮੁਲਾਕਾਤ ਹੋਈ।
ਹਾਂਜੀ ਹਾਂਜੀ, ਅੱਛਾ ਜੀ।
ਮਤਲਬ ਜਿੱਥੋਂ ਇਹ ਸ਼ੁਰੂ ਹੋਈ ਨਾ ਚੀਜ਼, ਉਹ ਇਹ ਸੀ।
ਹੂੰ ਹੂੰ ਚ ਹਾਂ
ਉਹਨਾਂ ਨੇ ਉਹ ਪਲੇਸ ਕਰ, ਮੈਂ ਉੱਥੇ ਕੋਈ ਇੰਗਲਿਸ਼ ਡਿਪਾਰਟਮੈਂਟ ਦਾ ਆਪਣਾ ਪਲੇ ਸੀ, ਦ ਗਲਾਸ ਮੈਨਾਜਰੀ, ਮੈਨੂੰ ਹਾਲੇ ਵੀ ਯਾਦ ਹੈ, ਡਿਪਾਰਟਮੈਂਟ ਆਪਣਾ ਸੀਗਾ ਅਤੇ ਉਹਦੇ ਵਿੱਚ ਰਿਕਾਰਡਡ ਮਿਊਜ਼ਿਕ ਉਹਦੇ ਨਾਲ ਸਿੰਕਰੋਨਾਈਜ਼ ਕਰਕੇ ਚਲਾਇਆ ਅਤੇ ਉਹ ਕਾਫੀ ਅੱਛਾ ਲੱਗਿਆ।
ਹੂੰ ਹੂੰ ਓਕੇ। ਹਾਂ ਹਾਂ
ਗਾਰਗੀ ਸਾਹਿਬ ਨੇ ਪਲੇ ਦੇਖਿਆ ਸੀਗਾ। ਬਾਅਦ ਵਿੱਚ ਮੈਨੂੰ ਉਹਨਾਂ ਨੇ ਬੁਲਾਇਆ, ਉਹ ਜਦੋਂ ਅਗਲਾ ਪਲੇ ਕਰ ਰਹੇ ਸੀਗੇ Desire Under the Elms, Eugene O'Neill ਦਾ ਹੈਗਾ, ਅਤੇ ਉਹ ਜਦੋਂ ਪਲੇ ਕੀਤਾ ਅਤੇ ਉਹਦੇ ਵਾਸਤੇ ਉਹਨਾਂ ਨੇ ਮੈਨੂੰ ਬੁਲਾ ਲਿਆ।
ਹਾਂ ਹੂੰ ਹੂੰ ਹੂੰ
ਉਦੋਂ ਤੋਂ ਲੈ ਕੇ ਤਕਰੀਬਨ ਤਕਰੀਬਨ ਤਿੰਨ ਚਾਰ ਸਾਲ, ਜਦੋਂ ਉਹਨਾਂ ਨੇ ਉਹਨਾਂ ਨੇ ਐਸਟੈਬਲਿਸ਼ ਕੀਤਾ ਸੀਗਾ ਇੰਡੀਅਨ ਥੀਏਟਰ ਡਿਪਾਰਟਮੈਂਟ,
ਹਾਂਜੀ।
ਫਸਟ ਬੈਚ ਜਿਹੜਾ ਸੀਗਾ ਉਹ ਸੈਵਨਟੀ ਟੂ ਸ਼ੁਰੂ ਹੋਇਆ ਅਤੇ ਫਸਟ ਬੈਚ ਦੇ ਵਿੱਚ ਮੈਂ ਐਜ਼ ਐਨ ਆਊਟਸਾਈਡਰ, ਮਤਲਬ ਮੈਂ ਡਿਪਾਰਟਮੈਂਟ ਵਿੱਚ ਐਡਮਿਸ਼ਨ ਨਹੀਂ ਸੀ ਲਈ ਹੋਈ, ਬਟ ਮੈਨੂੰ ਉਹ ਬੁਲਾਉਂਦੇ ਸੀਗੇ ਮਿਊਜ਼ਿਕ ਕਰਨ ਵਾਸਤੇ, ਰਿਕਾਰਡਡ ਮਿਊਜ਼ਿਕ, ਨਾਟ ਮੈਂ ਪਲੇ ਨਹੀਂ ਸੀ ਕਰ ਸਕਦਾ, ਮੈਨੂੰ ਮਿਊਜ਼ਿਕ ਇੰਸਟਰੂਮੈਂਟ ਨਹੀਂ ਆਉਂਦੇ ਸੀਗੇ, ਬੈਕਗਰਾਉਂਡ, ਹਾਂਜੀ, ਮਿਊਜ਼ਿਕ ਰਿਕਾਰਡ ਕਰਕੇ ਪਲੇ ਕਰਨਾ, ਸੋ ਉਹਦੇ ਵਾਸਤੇ ਬੁਲਾਉਂਦੇ ਸੀਗੇ।
ਹੂੰ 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 ਬੈਕਗਰਾਉਂਡ ਦੇ ਉੱਤੇ। ਹੂੰ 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 ਹੂੰ
ਉਹ ਜਿਹੜਾ ਮੇਰਾ ਐਕਸਪੀਰੀਅੰਸ ਸੀਗਾ ਕਿ ਐਗਜ਼ੈਕਟ ਕਿਊ, ਬਿਲਕੁਲ ਜਿੱਥੇ ਕਿਊ ਆਉਂਦਾ ਹੈ ਉੱਥੇ ਮਿਊਜ਼ਿਕ ਸਟਾਰਟ ਹੋਏਗਾ, ਕਿੰਨੇ ਲੈਵਲ 'ਤੇ ਸਟਾਰਟ ਹੋਣਾ, ਕਿਵੇਂ ਵਧੇਗਾ, ਉੱਪਰ ਹੋਏਗਾ, you know ਉਹ ਸਾਰੀ ਚੀਜ਼ਾਂ।
ਹੂੰ ਹੂੰ ਔਰ ਗਲਤੀ ਦੀ ਕੋਈ ਗੁੰਜਾਇਸ਼ ਨਹੀਂ ਹੈ।
ਹਾਂਜੀ, ਸੋ ਉਹ ਕਿਉਂਕਿ ਰੀਅਲ ਟਾਈਮ ਹੈ, ਇਸ ਕਰਕੇ ਗਲਤੀ ਦੀ ਗੁੰਜਾਇਸ਼ ਨਹੀਂ ਹੈਗੀ, you know ਆਨਲਾਈਨ ਹੈ ਉਹ।
ਹੂੰ ਹਾਂ ਹਾਂ
ਸੋ ਉਹਦੇ ਵਿੱਚ ਕਿ ਬੈ ਹੁਣ ਤੁਸੀਂ ਇਹ ਦੇਖੋ ਕਿ ਬੈਕਗਰਾਉਂਡ ਮਿਊਜ਼ਿਕ ਦਾ ਦੀ ਇੰਪੋਰਟੈਂਸ, ਉਹਨੂੰ ਸਿਲੈਕਟ ਕਰਨਾ, ਉਹ ਗਾਰਗੀ ਸਾਹਿਬ ਦੇ ਨਾਲ ਸਿਲੈਕਟ ਕਰਨਾ ਅਤੇ ਫਿਰ ਉਹਨੂੰ ਸਹੀ ਜਗ੍ਹਾ 'ਤੇ ਪਲੇਅ ਕਰਨਾ ਔਰ ਕਿਸੇ ਕਿਸ ਲੈਵਲ 'ਤੇ ਪਲੇਅ ਕਰਨਾ, ਕਿੱਥੋਂ ਉਹਨੂੰ ਚੁੱਕਣਾ ਹੈ, ਕਿੱਥੇ ਨੀਚੇ ਅਪ ਡਾਊਨ ਕਰਨਾ, ਉਹ ਸਾਰਾ ਇਹ ਚੀਜ਼ ਮੈਨੂੰ ਹੁਣ ਕੰਮ ਆਉਂਦੀ ਹੈ ਜਦੋਂ ਕਿ ਮੈਂ ਪੋਸਟ ਪ੍ਰੋਡਕਸ਼ਨ ਕਰਦਾ ਫਿਲਮਾਂ ਦੀ।
ਹੂੰ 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 ਅਪ ਡਾਊਨ। ਹਾਂ, ਹੂੰ ਹੂੰ ਔਰ ਇੱਕ ਤਰ੍ਹਾਂ ਨਾਲ ਤੁਹਾਡੀ ਉਹ ਗਾਰਗੀ ਸਾਹਿਬ ਨਾਲ ਸਕੂਲਿੰਗ ਹੋਈ ਆ।
ਉਹ ਹਾਂਜੀ ਹੋਈ ਬਿਲਕੁਲ, ਉਹਨਾਂ ਤੋਂ ਬੜਾ ਕੁਝ ਸਿੱਖਿਆ ਜੀ, ਬਹੁਤ ਕੁਝ ਸਿੱਖਿਆ।
ਬਿਲਕੁਲ। ਹਾਂ ਹਾਂ ਜੀ, ਹਾਂਜੀ ਹਾਂਜੀ।
ਮਤਲਬ ਇਹ ਕਹਿੰਦੇ ਆ ਨਾ ਵੀ ਤੁਸੀਂ ਸਿੱਖਦੇ ਹੋ ਕਿਸੇ
ਹਾਂ
ਕਿਸੇ ਵੀ ਮਾਹਿਰ ਨਾਲ, ਅਤੇ ਉਹ ਸਿੱਖਿਆ ਇਸ ਤਰ੍ਹਾਂ ਕਿ ਉਹ ਤਾਂ ਨਾਰਮਲੀ ਸਵੇਰੇ ਸੁਬਾਹ ਗੱਲ ਕਰਦੇ ਸੀਗੇ ਅਤੇ ਅਤੇ ਸਾਨੂੰ ਕੋਈ ਨਾ ਕੋਈ ਨਵੀਂ ਚੀਜ਼ ਮਿਲਦੀ ਸੀ ਹਰ ਵੇਲੇ, ਹਰ ਵੇਲੇ।
ਹਾਂ ਹੂੰ ਤੇ ਤੁਹਾਡੇ ਲਈ ਬੜੀ ਉਹ ਪਾਇਦਾਰ ਹੁੰਦੀ ਸੀ।
ਮੈਨੂੰ ਯਾਦ ਹੈ ਇੱਕ ਵਾਰੀ ਉਹ
ਬਿਲਕੁਲ।
ਬਲੋਕਿੰਗ ਕਰ ਰਹੇ ਸੀ ਕਿਸੇ ਪਲੇ ਦੀ, ਤੇ ਉਹਨਾਂ ਜਿਹੜੀ ਲੇਡੀ ਸੀ ਜਿਹੜੀ ਪਲੇ ਕਰ ਰਹੀ ਸੀ, ਤੇ ਉਹਨੇ ਹੱਥ ਕਿਸ ਤਰ੍ਹਾਂ ਰੱਖਣੇ ਸੀਗੇ, ਉਹ ਦੋ ਤਿੰਨ ਵਾਰੀ ਉਹਨਾਂ ਕੋਲ ਕਰਵਾਇਆ, ਤੇ ਗਾਰਗੀ ਸਾਹਿਬ ਕਹਿੰਦੇ ਨਹੀਂ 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 ਮੈਂ ਦੱਸਦਾ ਤੈਨੂੰ।
ਹੂੰ ਹੂੰ
ਉਹ ਜਾ ਕੇ ਪਿੱਛੋਂ ਉਹਨਾਂ ਹੱਥ ਫੜੇ, ਉਹਨਾਂ ਕਿਹਾ ਇਹ ਇੱਥੇ।
ਹੂੰ
ਉਹ ਕਹਿੰਦੀ ਜੀ ਮੈਂ ਇੱਥੇ ਤੇ ਰੱਖੇ ਸੀਗੇ।
ਹੂੰ
ਉਹਨਾਂ ਨੇ ਦੱਸਿਆ ਕਿ ਮੈਂ ਕੀ ਕੀਤਾ।
ਹੂੰ ਹੂੰ ਹੂੰ
ਉਹ ਕਹਿੰਦੇ ਜਿਵੇਂ ਕੋਈ ਕੈਮਰਾ ਹੈ, ਕੈਮਰੇ ਦਾ ਫੋਕਸ ਕਿ ਤੁਸੀਂ ਕਿਸੇ ਕਿਸੇ ਅਸਿਸਟੈਂਟ ਨੇ ਫੋਕਸ ਕਰਤਾ, ਫਿਰ ਉਹ ਬੌਸ ਨੂੰ ਕਹਿੰਦਾ ਬੌਸ ਜਰਾ ਚੈੱਕ ਕਰ ਲਓ ਫੋਕਸ ਠੀਕ ਹੈ।
ਹੂੰ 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 ਹੂੰ
ਬੌਸ ਕੀ ਕਰੂਗਾ, ਹਲਕਾ ਜਿਹਾ ਆਊਟ ਕਰਕੇ ਫਿਰ ਉਹਨੇ ਕੋਈ ਦੁਬਾਰਾ ਕਰੂਗਾ, ਫਿਰ ਠੀਕ। ਉਹ ਕਹਿੰਦਾ ਮੈਂ ਹੀ ਕੀਤਾ, ਮੈਂ ਆਊਟ ਕਰਕੇ ਉੱਥੇ ਫਿਟ ਕਰਤਾ।
ਹੂੰ ਬਿਲਕੁਲ, ਉੱਥੇ ਫੇਰ ਫਿਕਸ ਕਰ ਦਿੱਤਾ।
ਐ ਮੈਂ ਕਿਹਾ ਯਾਰ ਕਮਾਲ ਦੀ ਗੱਲ ਹੈ, ਮਤਲਬ ਇਹ ਚੀਜ਼ਾਂ ਇਸ ਤਰ੍ਹਾਂ ਦੀਆਂ ਬੜੀ ਛੋਟੀ ਜਿਹੀ ਗੱਲ ਹੈ।
ਹੂੰ ਹੂੰ ਹੂੰ
ਸੋ ਉਹ ਉਹਨਾਂ ਨੇ ਉਹਨਾਂ ਨੂੰ ਮੈਂ ਇੱਕ ਵਾਰੀ ਕਿਹਾ ਕਿ ਮੈਂ ਫਿਲਮ ਇੰਸਟੀਚਿਊਟ ਜਾਣਾ ਚਾਹੁੰਦਾ ਸਾਊਂਡ ਰਿਕਾਰਡਿੰਗ ਦਾ ਕੋਰਸ ਕਰਨ ਵਾਸਤੇ। ਉਹਨਾਂ ਮੈਨੂੰ ਕਿਹਾ ਛੱਡ ਪਰਾਂ, ਇੱਥੇ ਆਪਾਂ ਕੰਮ ਕਰ ਰਹੇ ਹਾਂ, ਸਾਰਾ ਛੱਡੋ।
ਹੂੰ
ਜਦੋਂ ਤਕਰੀਬਨ ਤਕਰੀਬਨ ਮੈਂ ਮੈਂ ਜਦੋਂ ਉਹ ਉੱਥੋਂ ਛੱਡਿਆ ਹੈ, ਉਦੋਂ ਮੈਨੂੰ ਕਹਿੰਦੇ ਤੂੰ ਫਿਲਮ ਇੰਸਟੀਚਿਊਟ ਕਿਉਂ ਨਹੀਂ ਚਲਾ ਜਾਂਦਾ?
ਹੂੰ
ਮੈਂ ਕਿਹਾ ਜੀ ਮੈਂ ਤਾਂ ਦੋ ਸਾਲ ਪਹਿਲਾਂ ਤੁਹਾਨੂੰ ਕਿਹਾ ਸੀਗਾ।
ਪਹਿਲਾਂ ਤੁਹਾਨੂੰ ਕਿਹਾ ਸੀ।
ਤੇ ਮੈਂ ਕਿਹਾ ਮੈਂ ਕਿਹਾ ਜੀ ਪਰ ਮੈਂ ਕੁਆਲੀਫਾਈ ਨਹੀਂ ਸੀ ਕਰਦਾ, because technical course ਵਾਸਤੇ ਨਾ ਤੁਹਾਨੂੰ ਬੀਐਸਸੀ ਫਸਟ ਈਅਰ ਜਾਂ ਪ੍ਰੀ ਇੰਜੀਨੀਅਰਿੰਗ ਜਾਂ ਪ੍ਰੀ ਮੈਡੀਕਲ ਚਾਹੀਦਾ ਹੁੰਦਾ ਉਹਦੇ ਵਾਸਤੇ।
ਓਕੇ,
ਸੋ ਉਹ ਕਹਿੰਦੇ ਇਹ ਸਾਰੀਆਂ ਚੀਜ਼ਾਂ ਓਵਰਲੁੱਕ ਹੋ ਜਾਂਦੀਆਂ ਨੇ ਰਿਕਮੈਂਡੇਸ਼ਨ ਤੇ। ਪਰ ਮੈਂ ਕਿਹਾ ਹੁਣ ਹੁਣ ਨਹੀਂ ਜੀ, ਹੁਣ ਮੈਂ ਤਿੰਨ ਸਾਲ ਨਹੀਂ ਲਾਉਣੇ, ਇਸ ਤੋਂ ਬਾਅਦ ਹੁਣ ਕੋਈ ਟਾਈਮ ਜਾਂਦਾ।
ਫਿਰ ਸਟੂਡੀਓ ਦੇ ਵੱਲ ਕਿਵੇਂ ਆਏ?
ਹੁਣ ਉਹ ਘਰੇ ਮੈਂ ਪਹਿਲਾਂ ਸ਼ੁਰੂ ਕੀਤਾ ਜੀ ਕੰਮ।
ਹਾਂਜੀ ਹਾਂਜੀ,
ਮੈਂ ਦੋਸਤ ਹੁੰਦੇ ਸੀਗੇ, ਉਹ ਕਹਿੰਦੇ ਜੀ ਉਹ ਇੱਕ ਐਡ ਕਰਨੀ ਹੈ ਯਾਰ, ਉਹ ਚਲਾਉਣੀ ਹੈ, ਇਹ ਆਲ ਇੰਡੀਆ ਰੇਡੀਓ, ਹਾਂ ਆਲ ਇੰਡੀਆ ਰੇਡੀਓ ਚਲਾਉਣੀ ਹੈ।
ਅੱਛਾ, ਬੇਸਿਕ ਤੋਂ ਸ਼ੁਰੂ ਕਰਿਆ। ਹਾਂ ਹਾਂ
ਤੇ ਉਹ ਕਹਿੰਦੇ ਜੀ ਇੱਕ ਐਡ ਹੈ ਤੇ ਉਹਦੇ 'ਚ ਕੋਈ ਕੋਈ ਸ਼ੇਰ ਦੀ ਆਵਾਜ਼ ਵੀ ਪਾਉਣੀ ਹੈ ਤੇ ਬੋਲਣਾ।
ਹੂੰ
ਉਹ ਬੋਲਣ ਵਾਲੇ ਬੰਦੇ ਵੀ ਘਰੇ ਆ ਜਾਣਾ ਤੇ ਘਰੇ ਕਰ ਦੇਣਾ। ਉਹ ਸ਼ੇਰ ਦੀ ਆਵਾਜ਼ ਇੱਕ ਬਾਲਟੀ ਲੈ ਕੇ ਤੇ ਉਹਦੇ ਵਿੱਚ ਦਹਾੜ ਮਾਰਨੀ ਤੇ ਉਹ ਇੱਕ ਮਾਰਨੀ, ਕਿਉਂਕਿ ਸਾਡੇ ਕੋਲ ਇਕਵਿਪਮੈਂਟ ਤਾਂ ਹੈ ਨਹੀਂ ਸੀ ਕੋਈ।
ਮਾਰਨੀ, ਹਾਂ, ਆਪਣੇ ਆਪ ਇਨੋਵੇਸ਼ਨ ਉਹਨੂੰ ਮਤਲਬ ਕਰਦੇ।
ਤੇ ਇਸ ਤਰ੍ਹਾਂ ਦੀ ਚੀਜ਼ਾਂ ਸ਼ੁਰੂ ਕੀਤੀਆਂ। ਇਨੋਵੇਸ਼ਨ ਇਨੋਵੇਸ਼ਨ ਕਰਨੀ ਪੈਂਦੀ ਹੈ, ਪਰ ਉਹ ਇਹ ਹੈ ਕਿ ਇਨੋਵੇਸ਼ਨ ਦੇ ਵਿੱਚ ਨਾ ਜੀ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡਾ ਐਂਡ ਰਿਜ਼ਲਟ ਕੀ ਹੈ, ਤੁਹਾਨੂੰ ਚਾਹੀਦਾ ਕੀ ਹੈ, ਹਾਂ ਵੀ ਚਾਹੁੰਦੇ ਕੀ ਹੋ।
ਹਾਂ ਹਾਂਜੀ, ਐਗਜ਼ੈਕਟਲੀ, ਚਾਹੁੰਦੇ ਕੀ ਹੋ? ਹੂੰ
ਸੋ ਉਹ ਲੱਗਣਾ ਚਾਹੀਦਾ ਉਸ ਤਰ੍ਹਾਂ। ਫਿਰ ਜਿਹੜੇ ਪਲੇਜ਼ ਹੋ ਰਹੇ ਸੀ ਹੋਰ, ਉਹਨਾਂ ਵਾਸਤੇ ਮਿਊਜ਼ਿਕ ਰਿਕਾਰਡ ਕਰਕੇ ਪਲੇ ਕਰਨਾ ਸਾਰਾ, ਇਹ ਘਰੇ ਮੈਂ ਸ਼ੁਰੂ ਕੀਤਾ ਕੰਮ।
ਹੂੰ ਹੂੰ
ਫਿਰ ਇਹ ਆਇਆ ਕਿ ਜੀ ਕਿਉਂ ਨਾ ਆਪਣਾ ਸਟੂਡੀਓ ਬਣਾਇਆ ਜਾਵੇ।
ਹੂੰ ਹੂੰ
ਫਿਰ ਸਟੂਡੀਓ ਜਿਹੜਾ ਸੀਗਾ ਜੀ ਉਹ ਉੱਨੀ ਸੌ ਨੱਬੇ ਦੇ ਵਿੱਚ ਮੇਰਾ ਸਟੂਡੀਓ ਸੀ। ਉਦੋਂ ਪਹਿਲਾਂ ਮੈਂ ਕਿਸੇ ਹੋਰ ਦੇ ਨਾਲ, ਉੱਥੇ ਦੋਸਤ ਸੀਗੇ ਜਿਨ੍ਹਾਂ ਨੇ ਜਿਨ੍ਹਾਂ ਦੀ ਉੱਥੇ ਜਿਨ੍ਹਾਂ ਨੇ ਉੱਥੇ ਜਗ੍ਹਾ ਸੀਗੀ ਤੇ ਉਹ ਕਹਿੰਦਾ ਮੈਂ ਸਟੂਡੀਓ ਬਣਾਉਣਾ, ਤੇ ਮੈਂ ਉਹਦੇ ਨਾਲ ਪਾਰਟਨਰਸ਼ਿਪ ਦੇ ਵਿੱਚ ਕੰਮ ਕੀਤਾ।
ਹੂੰ ਹੂੰ ਹੂੰ
ਮੇਰੇ ਵੱਲੋਂ ਇਨਵੈਸਟਮੈਂਟ ਨਹੀਂ ਸੀ, ਮੈਂ ਕੰਮ ਕਰਦਾ ਸੀਗਾ, ਉਹ ਇਨਵੈਸਟ ਕਰਦਾ ਸੀਗਾ ਤੇ ਸਾਡਾ ਸਾਡੀ ਅਸੀਂ ਕਰ ਲੈਂਦੇ ਸੀ ਹਿਸਾਬ ਕਿਤਾਬ।
ਹੂੰ ਹੂੰ ਤੁਹਾਡਾ ਕ੍ਰੀਏਟਿਵ ਵਰਕ ਸੀਗਾ।
ਉਹ ਚੱਲਿਆ ਦੋ ਤਿੰਨ ਸਾਲ। ਉਹ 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 ਸ਼ੁਰੂਆਤ ਸੀ ਇੰਡਸਟਰੀਅਲ ਏਰੀਆ ਵਿੱਚ ਚੰਡੀਗੜ੍ਹ ਸਟੂਡੀਓ ਲੱਗਿਆ ਸੀਗਾ ਤੇ ਉਹ ਸ਼ੁਰੂਆਤ ਸੀ ਜਦੋਂ ਅਸੀਂ ਸਿੰਗਾਪੁਰ ਜਾ ਕੇ ਅਸੀਂ ਸਮਾਨ ਵੀ ਲੈ ਕੇ ਆਏ ਤੇ ਥੋੜ੍ਹਾ ਬਹੁਤਾ ਪ੍ਰੋਫੈਸ਼ਨਲ ਇਕਵਿਪਮੈਂਟ ਸੀਗਾ।
ਹੂੰ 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 ਹੂੰ
ਉੱਥੇ ਫਿਲਮਾਂ ਦੇ ਗਾਣੇ ਵੀ ਰਿਕਾਰਡ ਕੀਤੇ ਜੀ।
ਅੱਛਾ।
ਉਹ ਹਾਲਾਂਕਿ ਸੈਟਅਪ ਬਹੁਤ ਛੋਟਾ ਸੀ ਉਹ, ਲੇਕਿਨ ਫਿਲਮਾਂ ਦੇ ਗਾਣੇ ਉੱਥੇ ਰਿਕਾਰਡ ਹੋਏ।
ਹੂੰ ਹੂੰ ਹੂੰ
ਔਰ ਹੌਲੀ ਹੌਲੀ ਇੱਕ ਮਤਲਬ ਸਾਰੇ ਪਾਸੇ ਇਹ ਗੱਲ ਚਲੀ ਗਈ।
ਹੂੰ
ਮੇਰਾ ਮੈਨੂੰ ਬੜਾ ਮਾਣ ਹੈ ਕਿ ਮੈਂ ਬਹੁਤ ਨਾਮੀ ਵੱਡੇ ਰਾਗੀਆਂ ਦੀ ਰਿਕਾਰਡਿੰਗਸ ਕੀਤੀਆਂ ਨੇ, ਪ੍ਰੋਫੈਸਰ ਦਰਸ਼ਨ ਸਿੰਘ ਤੇ ਹਰਬੰਸ ਭਾਈ ਹਰਬੰਸ ਸਿੰਘ ਜੀ ਜਗਾਧਰੀ ਵਾਲੇ, ਤੇ ਆਪਣਾ ਸ੍ਰੀਨਗਰ ਵਾਲੇ ਹਰਜਿੰਦਰ ਸਿੰਘ ਜੀ, ਤੇ ਇਹਨਾਂ ਸਾਰਿਆਂ ਦੀ ਰਿਕਾਰਡਿੰਗਸ ਕੀਤੀਆਂ ਨੇ ਔਰ ਬੜਾ ਅੱਛਾ ਉਹ ਹੁਣ ਤੱਕ ਵੀ ਕਦੀ ਸੁਣੀ ਦੀਆਂ ਨੇ।
ਹੂੰ ਹੂੰ ਹਾਂਜੀ। ਹੂੰ ਹੂੰ ਸ਼੍ਰੀਨਗਰ ਵਾਲੇ, ਹਾਂ, ਹਾਂਜੀ।
ਤੇ ਪੰਜਾਬੀ ਗੀਤ ਸੰਗੀਤ ਤਾਂ ਬਹੁਤ ਕੀਤਾ ਜੀ, ਗਾਣੇ ਉਦੋਂ ਬਹੁਤ ਕੀਤੇ, ਗਾਣੇ ਤਾਂ ਕਾਫੀ ਕੀਤੇ ਪੰਜਾਬੀ ਫਿਲਮਾਂ ਵਾਸਤੇ।
ਔਰ ਪੰਜਾਬੀ ਗੀਤ ਸੰਗੀਤ ਵੈਸੇ ਵੀ ਸੋ ਬਹੁਤ ਜ਼ਿਆਦਾ। ਹੂੰ ਹੂੰ ਹੂੰ
ਫਿਰ ਆਪਣਾ ਸਟੂਡੀਓ ਮੈਂ ਲਾਇਆ ਜੀ ਉੱਨੀ ਸੌ ਨੱਬੇ 'ਚ, ਉੱਨੀ ਸੌ ਨੱਬੇ ਜਨਵਰੀ ਤੋਂ ਸ਼ੁਰੂ ਕੀਤਾ ਸੀਗਾ ਜੀ।
ਨੱਬੇ ਚ, ਹਾਂਜੀ। ਕੀ ਨਾਂ ਸੀ ਸਟੂਡੀਓ ਦਾ ਆਪਣੇ ਦਾ?
ਉਹ ਪਹਿਲਾਂ ਤੇ ਨਾਂ ਸੀਗਾ ਉਹਦਾ ਜਸਟ੍ਰਿਕ ਸਿਨੇ ਸਾਊਂਡ, ਮੈਂ ਬੜਾ ਅੰਗਰੇਜ਼ੀ ਜਿਹਾ ਨਾਂ ਰੱਖਿਆ, ਲੇਕਿਨ ਜਦੋਂ ਵੀ ਕੋਈ ਉੱਥੇ ਆਉਂਦਾ ਸੀਗਾ ਉਹ ਕਿੱਥੇ ਜਾਣਾ, ਚੀਮਾ ਸਟੂਡੀਓ ਜਾਣਾ, ਚੀਮਾ ਸਟੂਡੀਓ ਜਾਣਾ।
ਹੂੰ ਹੂੰ
ਉਹ ਮੈਂ ਕਿਹਾ ਯਾਰ ਚੀਮਾ ਸਟੂਡੀਓ, ਮੈਨੂੰ ਦੋ ਤਿੰਨ ਵਾਰੀ ਚੈੱਕ ਕੱਟ ਕੇ ਦੇ ਦਿੱਤੇ ਚੀਮਾ ਸਟੂਡੀਓ ਨੇ।
ਹਾਂ, ਅੱਛਾ। ਵੀ ਲਓ ਹੀ ਇਹ ਰੱਖ।
ਮੈਂ ਕਿਹਾ ਨਹੀਂ ਯਾਰ ਇਹ ਨਾਂ ਨਹੀਂ ਹੈ, ਅਕਾਊਂਟ ਨਹੀਂ ਹੈਗਾ।
ਹਾਂ ਹਾਂ
ਪਰ ਫਿਰ ਮੈਂ ਨਾ ਤਿੰਨ ਚਾਰ ਸਾਲ ਬਾਅਦ ਨਾਂ ਚੇਂਜ ਕਰ ਲਿਆ, ਮੈਂ ਉਹਨੂੰ ਚੀਮਾ ਸਟੂਡੀਓ ਕਰ ਲਿਆ ਸੀਗਾ।
ਹਾਂ, ਚੀਮਾ ਸਟੂਡੀਓ।
ਸੋ ਚੀਮਾ ਸਟੂਡੀਓ ਦੇ ਨਾਂ 'ਤੇ ਹੀ ਉਹ ਚੱਲਿਆ ਥਰੂ ਆਊਟ।
ਹੂੰ
ਉੱਥੇ ਤੁਸੀਂ ਇਹ ਦੇਖੋ ਜਦੋਂ ਜਿਹੜੀ ਅਸੀਂ ਸਾਡੀ ਸ਼ੁਰੂਆਤ ਹੋਈ ਹੈ ਨਾ, ਮੈਂ ਪਹਿਲੀ ਫਰਵਰੀ ਉੱਨੀ ਸੌ ਨੱਬੇ ਤੋਂ ਸ਼ੁਰੂ ਕਰਨਾ ਚਾਹੁੰਦਾ ਸੀਗਾ।
ਹਾਂਜੀ ਹਾਂਜੀ
ਹਰਜੀਤ ਸਿੰਘ ਹੈਗੇ ਨੇ, ਦੂਰਦਰਸ਼ਨ 'ਤੇ ਹੁੰਦੇ ਸੀ ਪਹਿਲਾਂ, ਅਤੇ ਉਹਨਾਂ ਨੇ ਫਿਲਮ ਸ਼ੁਰੂ ਕਰਨੀ ਸੀ ਉਦੋਂ, ਵਿਸਾਖੀ ਸ਼ਾਇਦ ਜਾਂ ਕਿਹੜੀ ਸੀ ਫਿਲਮ, ਅਤੇ ਉਹ ਕਹਿੰਦੇ ਜੀ ਮੈਂ ਨਾ ਇੱਕ ਮਹੂਰਤ ਕਰਨਾ, ਮੈਂ ਅਠਾਈ ਜਨਵਰੀ ਨੂੰ ਕਰਨਾ।
ਹਾਂਜੀ, ਇਹ ਬਿਲਕੁਲ ਬਿਲਕੁਲ। ਹੂੰ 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 ਹੂੰ
ਮੈਂ ਕਿਹਾ ਜੀ ਮੇਰਾ ਸਟੂਡੀਓ ਅਜੇ ਤਿਆਰ ਨਹੀਂ ਹੈ, ਉੱਥੇ ਕੁਛ ਚੀਜ਼ਾਂ ਅਜੇ ਰਹਿੰਦੀਆਂ ਨੇ ਕਰਨੀਆਂ।
ਹੂੰ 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 ਹਾਂਜੀ, ਸਿੰਗਰ।
ਕਹਿੰਦੇ ਜੀ ਮੈਂ ਮਹੂਰਤ ਕਰਨਾ। ਸੁਖਵਿੰਦਰ ਸਿੰਘ ਸਿੰਗਰ ਜਿਹੜੇ ਹੈਂ ਬਬਲੂ, ਤੇ ਸੁਖਵਿੰਦਰ ਸਿੰਘ ਉਹ ਉਹਨਾਂ ਨੇ ਕੋਈ ਅਲਾਪ ਕਰਕੇ ਅਤੇ ਕੁਛ ਕਰਨਾ ਸੀਗਾ ਅਤੇ ਹਲਕਾ ਜਿਹਾ ਕੋਈ ਮਿਊਜ਼ਿਕ ਪਾ ਕੇ ਅਤੇ ਮਤਲਬ ਉਹਨਾਂ ਨੇ ਉਹ ਕਰਨਾ ਸੀਗਾ।
ਹੂੰ ਹੂੰ
ਤਾਂ ਉਹ ਪਹਿਲੀ ਰਿਕਾਰਡਿੰਗ ਸੀ ਜਿਹੜੀ ਕਿ ਪ੍ਰੋਫੈਸ਼ਨਲ ਅਸੀਂ ਉਸ ਸਟੂਡੀਓ 'ਚ ਕੀਤੀ ਹੈ।
ਹੂੰ ਹੂੰ
ਅਤੇ ਕਿਉਂਕਿ ਸੁਖਵਿੰਦਰ ਨਾਲ ਮੈਂ ਪਹਿਲਾਂ ਵੀ ਕੀਤਾ ਸੀ, ਜਿਹੜਾ ਪਹਿਲਾਂ ਇੱਕ ਛੋਟਾ ਸਟੂਡੀਓ ਬਣਿਆ ਸੀਗਾ ਕਿਸੇ ਦੇ ਨਾਲ, ਉਹਦੇ ਵਿੱਚ ਵੀ ਸੁਖਵਿੰਦਰ ਦੇ ਗਾਣੇ ਹਾਂ ਕੀਤਾ ਸੀ ਕੰਮ ਉਹਨਾਂ ਨੇ ਅਤੇ ਰਿਕਾਰਡ ਕੀਤਾ ਸੀ, ਉਹ ਵੀ ਦੂਰਦਰਸ਼ਨ ਵਾਸਤੇ, ਦੂਰਦਰਸ਼ਨ ਵਾਸਤੇ ਪ੍ਰੋਗਰਾਮ ਜਿਹੜੇ ਨਵੇਂ ਸਾਲ ਦੇ ਆਉਂਦੇ ਸੀਗੇ ਉਹ ਕੀਤੇ।
ਹਾਂਜੀ, ਕੰਮ ਕਰਿਆ ਸੀ। ਹੂੰ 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 ਉਹ ਹਾਂਜੀ
ਫਿਰ ਤੇ ਇਹ ਤਾਂ ਫਿਰ ਸ਼ੁਰੂ ਹੋ ਗਿਆ ਨਾ, ਫਿਰ ਤਾਂ ਮਤਲਬ ਇਹ ਹੋ ਗਿਆ। ਅੱਜ ਜੇ ਮੈਂ ਸੋਚਦਾ ਕਿ ਕੀ ਹਾਲ ਸੀ ਉਦੋਂ, ਸਾਡੇ ਕੋਲ ਦੋ ਦੋ ਮਹੀਨੇ ਦੀ ਐਡਵਾਂਸ ਬੁਕਿੰਗ ਹੁੰਦੀ ਸੀ ਜੀ, ਦੋ ਮਹੀਨੇ ਐਡਵਾਂਸ ਬੁਕਿੰਗ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਔਰ ਕਈ ਵਾਰੀ ਤੇ ਕਈਆਂ ਨੇ ਆਉਣਾ, ਕਹਿੰਦੇ ਭਾਜੀ ਇੱਕ ਗਾਣਾ ਡੱਬ ਕਰਨਾ, ਦੋ ਘੰਟੇ ਦੇ ਦਿਓ।
ਹੂੰ
ਉਹ ਕਰ ਹੁਣ ਉਹ ਕੀ ਸੀਗਾ ਕਿ ਮੈਂ ਉਹਨੂੰ ਆਰਗੇਨਾਈਜ਼ ਕਰਦਾ, ਜਿਹੜੇ ਮਿਊਜ਼ਿਕ ਡਾਇਰੈਕਟਰ ਕੰਮ ਕਰ ਰਹੇ ਹੁੰਦੇ ਸੀ, ਮੈਂ ਕਿਹਾ ਜੀ ਉਸ ਉਹਨੂੰ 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 ਪੁੱਛ ਲਓ ਵੀ ਉਹ ਆਪਣੇ ਸਮੇਂ ਦੇ ਵਿੱਚੋਂ ਕੋਈ ਤੁਹਾਨੂੰ ਵਿੱਚ ਦੇ ਦੇ ਸਲੋਟ ਤੇ ਫਿਰ ਕਰ ਲਓ।
ਹੂੰ ਹੂੰ
ਇਸ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ ਸੀਗੀਆਂ।
ਹੂੰ
ਔਰ ਉਸ ਜ਼ਮਾਨੇ ਦੇ ਵਿੱਚ ਜਿਹੜੇ ਸਿੰਗਰ ਆਪਣੇ ਜਿਨ੍ਹਾਂ ਨੇ ਕਰੀਅਰ ਸ਼ੁਰੂ ਕੀਤਾ ਉਹ ਉੱਥੋਂ ਸ਼ੁਰੂ ਕੀਤਾ, ਜਿਹੜੇ ਕਿ ਬਹੁਤ ਵੱਡੇ ਨਾਮੀ ਸਿੰਗਰ ਬਣੇ ਬਾਅਦ ਵਿੱਚ, ਸ਼ੁਰੂਆਤ ਉੱਥੋਂ ਹੋਈ।
ਹੂੰ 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 ਹੂੰ
ਔਰ ਫਿਰ ਜਦੋਂ ਖੈਰ ਇਹ ਦੌਰ ਤਾਂ ਬੜੀ ਦੇਰ ਚੱਲਿਆ, ਰਾਗੀ ਸਿੰਘ ਵੀ ਆਏ, ਸਾਰਾ ਕੁਛ ਆਏ। ਹੁਣ ਤੁਸੀਂ ਦੇਖੋ ਕਿ ਇੱਕੋ ਹੀ ਸਟੂਡੀਓ ਹੋਵੇ ਨਾਰਦਰਨ ਇੰਡੀਆ ਦੇ ਵਿੱਚ ਜਿਹੜਾ ਕਿ ਮਲਟੀ ਟਰੈਕ ਸਟੂਡੀਓ ਹੈ, ਪ੍ਰੋਫੈਸ਼ਨਲ ਸਟੂਡੀਓ ਹੈ, ਔਰ ਦਿੱਲੀ ਵੀ ਉਦੋਂ ਮਲਟੀ ਟਰੈਕ ਨਹੀਂ ਸੀ ਹੈਗੇ, ਤੇ ਉਸ ਤੋਂ ਨਾਰਥ ਵਿੱਚ ਜੇ ਜੰਮੂ ਤੋਂ ਕਿਸੇ ਰਾਗੀ ਸਿੰਘ ਨੇ ਆਉਣਾ ਤੇ ਉਹ ਚੰਡੀਗੜ੍ਹ ਆਉਣਾ, ਹਿਸਾਰ ਤੋਂ ਆਉਣਾ ਤਾਂ ਉੱਥੇ ਆਉਣਾ, ਜੇ ਹਿਮਾਚਲ ਇੰਟੀਰੀਅਰ ਤੋਂ ਆਉਣਾ ਤਾਂ ਉੱਥੇ ਆਉਣਾ।
ਹੂੰ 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 ਹੂੰ।
ਸੋ ਉਦੋਂ ਤੱਕ ਮਤਲਬ ਕਮਾਲ ਸੀ।
ਚੀਮਾ ਸਾਹਿਬ, ਅ, ਅ, ਆਪਾਂ ਇਸ ਵਿਸ਼ੇ ਤੇ ਅੱਗੇ ਵੀ ਗਾਹਾਂ ਗੱਲਬਾਤ ਕਰਾਂਗੇ ਅਗਲੇ। ਸਮਾਂ ਜਿਵੇਂ ਦੌੜਦਾ ਜਾਂਦਾ ਨਾ ਤੇ ਖੂਬਸੂਰਤ ਗੱਲਾਂ ਚੱਲ ਰਹੀਆਂ ਨੇ ਤੇ ਸਮਾਂ ਹੁਣ ਅੱਜ ਆਪਾਂ ਨੂੰ ਇਜਾਜ਼ਤ ਨਹੀਂ ਦਿੰਦਾ। ਮੈਂ ਚਾਹਾਂਗਾ ਤੁਸੀਂ ਦੁਬਾਰਾ ਫੇਰ ਆਉਣਾ, ਆਪਾਂ ਇਸ ਗੱਲ ਨੂੰ ਇੱਥੋਂ ਹੀ ਅੱਗੇ ਤੋਰਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਬੜਾ ਇੰਟਰਸਟਿੰਗ, ਮੈਂ ਬੜਾ ਪਸੰਦ ਕਰ ਰਿਹਾ ਹੈਗਾ। ਅ, ਚੀਮਾ ਸਾਹਿਬ ਹੋਰਾਂ ਨੂੰ ਦੁਬਾਰਾ ਫੇਰ ਆਪਾਂ ਅ, ਮਿਲਾਂਗੇ। ਅ, ਉਦੋਂ ਤੱਕ ਲਈ ਮੋਹਨ ਗਿੱਲ ਨੂੰ ਇਜਾਜ਼ਤ ਦਿਓ। ਆਉਣ ਵਾਲੇ ਸਮੇਂ 'ਚ ਫੇਰ ਮਿਲਦੇ ਹਾਂ ਇੱਕ ਇਸੇ ਤਰ੍ਹਾਂ ਦਾ ਬੜਾ ਹੀ ਖੂਬਸੂਰਤ ਪ੍ਰੋਗਰਾਮ ਲੈ ਕੇ। ਉਦੋਂ ਤੱਕ ਸਾਰਿਆਂ ਨੂੰ ਬਹੁਤ ਹੀ ਪਿਆਰ ਅਤੇ ਸਤਿਕਾਰ।